ਪੈਸਾ ਖਰਚਣ ਨੂੰ ਹਿੰਦੁਸਤਾਨੀ ਦਲੇਰ ਨੇ। ਆਪਣਾ ਜੇ ਉਹਨਾਂ ਨੂੰ ਕਿਸੇ ਗੱਲ ਦੀ ਸ਼ੌਕੀਨੀ ਹੈ, ਫਿਰ ਉਹ ਮੁੱਲ ਨਹੀਂ ਦੇਖਦੇ। ਕਿ 2023 ਦੇ ਵਿੱਚ, ਆ ਮੌਜੂਦਾ ਸਾਲ ਅਜੇ ਚੱਲ ਰਿਹਾ, ਇਹਦੇ ਵਿੱਚ 90 ਲੱਖ ਤੋਂ ਜ਼ਿਆਦਾ ਆਈਫੋਨ ਆ ਜਿਹੜੇ ਵਿਕ ਚੁੱਕੇ ਨੇ ਅਜੇ। ਤੁਹਾਨੂੰ ਹੋਰ ਵੀ ਜਾਣ ਕੇ ਹੈਰਾਨੀ ਹੋਊਗੀ ਕਿ ਇਹ ਜ਼ਿਆਦਾ ਗਿਣਤੀ ਕਿੱਥੇ ਹੋਈ ਹੈ? ਛੋਟੇ ਸ਼ਹਿਰਾਂ 'ਚ ਤੇ ਛੋਟੇ ਕਸਬਿਆਂ ਦੇ ਵਿੱਚ। ਪਰ ਜਿਹੜੇ ਛੋਟੇ ਸ਼ਹਿਰਾਂ ਦੇ, ਕਸਬਿਆਂ ਦੇ ਜਿਹੜੇ ਲੋਕ ਨੇ, ਖਰੀਦਦਾਰ ਨੇ, ਉਹ ਵੀ ਕਿਤੇ ਪਿੱਛੇ ਨਹੀਂ ਰਹੇ। ਉਹਨਾਂ ਨੇ ਵੀ ਇਸ ਖਰੀਦਦਾਰੀ ਦੇ ਵਿੱਚ ਪੂਰਾ ਯੋਗਦਾਨ ਪਾਇਆ।
Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ, ਸਾਡੇ ਦੇਸ਼ ਦੇ ਲੋਕ ਸ਼ੌਕੀਨੀ ਦੇ ਵਿੱਚ ਸਭ ਤੋਂ ਅੱਗੇ ਨੇ। ਚਾਹੇ ਕੋਈ ਕਾਰ ਲੈਣੀ ਹੋਵੇ, ਚਾਹੇ ਕੋਈ ਨਵਾਂ ਮੋਬਾਈਲ ਲੈਣਾ ਹੋਵੇ, ਤਾਂ ਸਭ ਤੋਂ ਪਹਿਲਾਂ ਇੰਡੀਆ ਦੇ ਲੋਕ ਖਰੀਦਦੇ ਨੇ, ਖਾਸ ਕਰਕੇ ਛੋਟੇ ਕਸਬਿਆਂ ਦੇ ਲੋਕ। ਲੇਕਿਨ ਪਰ ਕਿਸ ਤਰ੍ਹਾਂ ਨਾਲ ਪੂਰੇ ਦੇਸ਼ ਦੇ ਵਿੱਚ ਵੱਡੀ ਕੰਪਨੀ ਦੇ ਮੋਬਾਈਲ ਵਿਕੇ ਨੇ, ਇਸ ਸੰਬੰਧੀ ਸਾਨੂੰ ਜਾਣਕਾਰੀ ਦੇਣਗੇ ਮਨੀਸ਼ ਛਤਰੇ ਜੀ। ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਕਿੰਨੇ ਕੁ ਸ਼ੌਕੀਨ ਨੇ ਸਾਡੇ ਲੋਕ, ਕਿੰਨਾ ਕੁ ਸ਼ੌਂਕ ਆ ਉਹਨਾਂ ਦੇ ਕੋਲ? ਇੱਕ ਕਹੀ ਜਾਂਦੇ ਨੇ ਵੀ ਭਾਰਤ ਦੇਸ਼ ਗਰੀਬ ਹੋਈ ਜਾ ਰਿਹਾ, ਬੜਾ ਐਵੇਂ ਕੰਮ ਨਹੀਂ ਕਰਨੀ, ਪਰ ਸ਼ੌਕੀਨੀ ਬਹੁਤ ਜ਼ਿਆਦਾ, ਪੈਸਾ ਖਰਚਣ ਨੂੰ ਤਾਂ ਮਿੰਟ ਲਾਉਂਦੇ ਨੇ। ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਪੈਸਾ ਖਰਚਣ ਨੂੰ ਹਿੰਦੁਸਤਾਨੀ ਦਲੇਰ ਨੇ। ਆਪਣਾ ਜੇ ਉਹਨਾਂ ਨੂੰ ਕਿਸੇ ਗੱਲ ਦੀ ਸ਼ੌਕੀਨੀ ਹੈ, ਫਿਰ ਉਹ ਮੁੱਲ ਨਹੀਂ ਦੇਖਦੇ। ਫਿਰ ਉਹ ਦੇਖਦੇ ਨੇ ਕਿ ਬਸ ਸਾਡਾ ਸ਼ੌਂਕ ਪੂਰਾ ਹੋ ਰਿਹਾ ਕਿ ਨਹੀਂ ਹੋ ਰਿਹਾ, ਤੇ ਜਿੰਨੇ ਵੀ ਪੈਸੇ ਖਰਚੇ ਜਾਣ, ਖਰਚੇ ਜਾਣ, ਪਰ ਸਾਡਾ ਜਿਹੜਾ ਸ਼ੌਂਕ ਆ ਉਹ ਪੂਰਾ ਹੋਣਾ ਚਾਹੀਦਾ। ਐਦਾਂ ਹੀ ਇੱਕ ਡਾਟਾ ਸਾਹਮਣੇ ਆਇਆ, ਐਪਲ ਦਾ ਜਿਹੜਾ ਆਈਫੋਨ ਆ, ਉਹ ਦੇਖੋ ਕਿੰਨਾ ਮਹਿੰਗਾ, ਲੱਖ, 1.25 ਲੱਖ, 1.5-1.5 ਲੱਖ, 1.75-2 ਲੱਖ ਦੇ ਹੈਗੇ ਨੇ। ਤੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ 2023 ਦੇ ਵਿੱਚ, ਆ ਮੌਜੂਦਾ ਸਾਲ ਅਜੇ ਚੱਲ ਰਿਹਾ, ਇਹਦੇ ਵਿੱਚ 90 ਲੱਖ ਤੋਂ ਜ਼ਿਆਦਾ ਆਈਫੋਨ ਆ ਜਿਹੜੇ ਵਿਕ ਚੁੱਕੇ ਨੇ ਅਜੇ ਤੱਕ।
ਵਾਹ, ਬਹੁਤ ਵੱਡੀ ਉਹ ਹੈਗਾ, ਲੋਕ ਸਾਡੇ ਮਰੂ ਮਰੂ ਕਰਦੇ ਰਹਿੰਦੇ ਨੇ, ਪਰ 90 ਲੱਖ ਦਾ ਡਾਟਾ ਬਹੁਤ ਵੱਡਾ ਹੈਗਾ।
ਯਾਨੀ ਕਿ 90 ਲੱਖ ਤੋਂ ਜ਼ਿਆਦਾ, 1 ਕਰੋੜ ਦੇ ਲਗਭਗ ਜਿਹੜੇ ਆਈਫੋਨ ਆ ਉਹ ਵਿਕ ਚੁੱਕੇ ਨੇ ਅਜੇ ਤੱਕ। ਔਰ ਤੁਹਾਨੂੰ ਹੋਰ ਵੀ ਜਾਣ ਕੇ ਹੈਰਾਨੀ ਹੋਊਗੀ ਕਿ ਇਹ ਜ਼ਿਆਦਾ ਗਿਣਤੀ ਕਿੱਥੇ ਹੋਈ ਹੈ? ਛੋਟੇ ਸ਼ਹਿਰਾਂ 'ਚ ਤੇ ਛੋਟੇ ਕਸਬਿਆਂ ਦੇ ਵਿੱਚ।
ਵਾਹ ਜੀ ਵਾਹ, ਜਿਹੜੇ ਬਿਲਕੁਲ ਛੋਟੇ ਸ਼ਹਿਰ ਨੇ, ਆਪਾਂ ਮੈਟਰੋ ਸਿਟੀਜ਼ ਨਹੀਂ, ਛੋਟੇ ਕਸਬਿਆਂ ਦੇ ਵਿੱਚ, ਆਪਾਂ ਨਹੀਂ ਕਹਾਂਗੇ ਵੀ ਬੰਬੇ, ਮਦਰਾਸ, ਬੈਂਗਲੁਰੂ, ਲੇਕਿਨ ਛੋਟੇ ਕਸਬਿਆਂ, ਚਾਹੇ ਪੰਜਾਬ ਦੇ ਛੋਟੇ ਕਸਬੇ ਨੇ, ਚਾਹੇ ਵੱਡੇ, ਇਸੇ ਤਰ੍ਹਾਂ ਕਹਿੰਦੇ ਹੋ।
ਹਾਂ, ਛੋਟੇ ਸ਼ਹਿਰਾਂ ਦੇ ਵਿੱਚ ਲੋਕਾਂ ਨੇ ਆਪਣੀ ਸ਼ੌਕੀਨੀ ਜ਼ਿਆਦਾ ਪੁਗਾਈ ਆ, ਬਜਾਏ ਕਿ ਆਪਾਂ ਕਹੀਏ ਦਿੱਲੀ, ਮੁੰਬਈ, ਕਲਕੱਤਾ, ਹਾਂਜੀ, ਲੁਧਿਆਣਾ ਵੀ ਲਾ ਲਓ ਵਿੱਚ, ਤੇ ਉਹ ਉੱਥੇ ਤਾਂ ਲੋਕਾਂ ਨੇ ਖਰੀਦਿਆ ਹੀ ਹੈ, ਪਰ ਜਿਹੜੇ ਛੋਟੇ ਸ਼ਹਿਰਾਂ ਦੇ, ਕਸਬਿਆਂ ਦੇ ਜਿਹੜੇ ਲੋਕ ਨੇ, ਖਰੀਦਦਾਰ ਨੇ, ਉਹ ਵੀ ਕਿਤੇ ਪਿੱਛੇ ਨਹੀਂ ਰਹੇ, ਉਹਨਾਂ ਨੇ ਵੀ ਇਸ ਖਰੀਦਦਾਰੀ ਦੇ ਵਿੱਚ ਪੂਰਾ ਯੋਗਦਾਨ ਪਾਇਆ ਤੇ ਜਿਹੜੀ ਫਿਗਰ ਹੈਗੀ ਆ ਉਹ 90 ਲੱਖ ਤੋਂ ਉੱਪਰ ਲਿਜਾ
ਨਹੀਂ, ਇਹ ਤਾਂ ਮਨੀਸ਼ ਜੀ ਹੋ ਗਈ ਇੰਡੀਆ ਦੀ ਫਿਗਰ ਦੱਸਤੀ ਹੋਗਾ। ਕਈ ਲੋਕ ਫੋਰਨ ਚ ਨੇ, ਉੱਥੋਂ ਫੋਨ ਆਉਂਦਾ। ਮੈਨੂੰ ਤਾਂ ਲੱਗਦਾ ਵੀ ਇਹ ਡਾਟਾ ਹੈ ਜਿਹੜਾ ਕਰੋੜ ਤਾਂ ਹੋਏ ਗਿਆ, ਇਹ ਤਾਂ ਬਹੁਤ ਜ਼ਿਆਦਾ ਹੋਣਾ ਆਪਣੇ ਪੰਜਾਬ ਦੇ ਵਿੱਚ ਤਾਂ। ਜੇ ਪੰਜਾਬ ਤੇ ਇੰਡੀਆ ਦੇ ਲੋਕ ਫੋਰਨ ਬਹੁਤ ਨੇ, ਉੱਥੋਂ ਵੀ ਇੱਥੇ ਸਪਲਾਈ ਹੁੰਦਾ ਹੋਣਾ। ਜਿਹੜਾ ਬਾਹਰਲੇ ਸੈੱਟ ਨੇ, ਆਈਫੋਨ ਆਉਂਦੇ ਨੇ, ਤਾਂ ਉਹ ਤਾਂ ਫਿਗਰ ਕਾਫੀ ਜ਼ਿਆਦਾ ਹੋਣੀ ਹੈ ਜੇ ਦੇਖਿਆ।
ਹਾਂ ਬਿਲਕੁਲ, ਮੈਂ ਤਾਂ ਹੀ ਕਿਹਾ ਕਿ 90 ਲੱਖ ਤੋਂ ਉੱਪਰ ਇਹ ਆਫੀਸ਼ੀਅਲ ਫਿਗਰ ਆ ਤੇ ਕਰੋੜ ਦੇ ਕਰੀਬ ਵੀ ਇਹ ਪਹੁੰਚ ਸਕਦੀ ਹੈ ਇਹ ਫਿਗਰ। ਤੇ ਕਿਉਂਕਿ ਜਿੱਦਾਂ ਤੁਸੀਂ ਬਿਲਕੁਲ ਠੀਕ ਕਿਹਾ, ਗੁਜਰਾਤ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਬਹੁਤ ਬਾਹਰ ਜਾਂਦੇ ਨੇ ਔਰ ਦੁਬਈ ਤਾਂ ਉਹਨਾਂ ਨੇ ਐਂ ਬਣਾਇਆ ਪਿਆ ਕਿ ਜਿੱਦਾਂ ਨਾਲ ਦੇ ਮੁਹੱਲੇ 'ਚ ਜਾਣਾ ਹੁੰਦਾ। ਫਿਰ ਜਦੋਂ ਤੁਸੀਂ ਕਿਤੇ ਦੁਬਈ ਜਾਣਾ ਤਾਂ ਮੈਂ ਤੁਹਾਨੂੰ ਕਹਿੰਦਾ ਆਉਂਦੇ ਹੋਏ ਇੱਕ ਆਈਫੋਨ ਫੜ ਲਿਆਓ ਤੇ ਉੱਥੋਂ 5, 10, 20 ਹਜ਼ਾਰ ਰੁਪਏ ਸਸਤਾ ਮਿਲ ਜਾਏਗਾ।
ਗਿਣਤੀ 'ਚ ਵੀ ਨਹੀਂ ਹੁੰਦਾ ਇੱਥੇ।
ਉਹ ਕਿਤੇ ਗਿਣਤੀ 'ਚ ਨਹੀਂ ਆਉਣਾ, ਉਹ ਕਿਸੇ ਰਿਕਾਰਡ 'ਚ ਨਹੀਂ ਆਉਣਾ। ਤੇ ਲੋਕੀ ਜਿਹੜੇ ਨੇ ਇੰਨਾ ਮਹਿੰਗਾ ਮੋਬਾਈਲ ਜਿਹੜਾ ਹੈਗਾ ਉਹ ਖਰੀਦ ਕੇ ਆਪਣੇ ਸ਼ੌਂਕ ਹੈ ਜਿਹੜਾ ਪੂਰੇ ਕਰ ਰਹੇ ਆ।
ਬਿਲਕੁਲ ਦੋਸਤੋ, ਅਸੀਂ ਮਨੀਸ਼ ਅਤਰਾ ਜੀ ਨਾਲ ਗੱਲ ਕੀਤੀ, ਉਹਨਾਂ ਨੇ ਸਾਫ਼ ਦੱਸਿਆ ਵੀ ਸਾਡੇ ਲੋਕ ਕਿੰਨੇ ਸ਼ੌਕੀਨ ਨੇ। ਵੱਡੀਆਂ ਸਿਟੀਜ਼ ਦਾ ਗੱਲ ਕਰੀਏ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ ਜਾਂ ਵੱਡੇ ਵੱਡੇ ਜਿਹੜੇ ਪੂਰੇ ਦੇਸ਼ ਦੇ ਸ਼ਹਿਰ ਨੇ, ਉੱਥੇ ਤਾਂ ਚਲੋ ਹੋ ਸਕਦਾ, ਲੇਕਿਨ ਪਰ ਛੋਟੇ ਕਸਬਿਆਂ ਦੇ ਵਿੱਚ ਲੋਕਾਂ ਨੇ ਆਪਣੀ ਸ਼ੌਕੀਨੀ ਪੂਰੀ ਕੀਤੀ ਆ, ਜਿਹੜਾ ਕਿ ਸਭ ਤੋਂ ਜਿਸ ਤਰ੍ਹਾਂ ਨਾਲ ਲੋਕਾਂ ਦਾ ਸੁਪਨਿਆਂ ਦਾ ਸ਼ਹਿਰ ਕੈਨੇਡਾ ਤੇ ਕੈਨੇਡਾ ਹੈਗਾ, ਉਸੇ ਤਰ੍ਹਾਂ ਲੋਕਾਂ ਦੇ ਹੱਥਾਂ ਦੇ ਵਿੱਚ ਅੱਜ ਕੱਲ੍ਹ ਨੌਜਵਾਨਾਂ ਦੇ ਆਈਫੋਨ ਨਾ ਹੋਵੇ ਤਾਂ ਉਹ ਕਈ ਵਾਰ ਕਾਲਜ ਜਾਂ ਆਪਣੇ ਜਿੱਥੇ ਇੰਸਟੀਚਿਊਟ ਨਹੀਂ ਜਾਂਦੇ ਹੈਗੇ। ਆਈਫੋਨ ਦੇ ਸ਼ੌਕੀਨ ਹੋ ਚੁੱਕੇ ਨੇ ਲੋਕ। 90 ਲੱਖ ਦਾ ਅਫੀਸ਼ੀਅਲ ਡਾਟਾ, ਇਸ ਤੋਂ ਇਲਾਵਾ ਕਈ ਕਰੋੜ ਮੋਬਾਈਲ ਜਿਹੜੇ ਵਿਕੇ ਨੇ, ਜਿਹੜੇ ਕਿ 2023 ਦਾ ਦੱਸ ਰਹੇ ਹਾਂ ਅਸੀਂ ਗੱਲ, 2023 ਦੀ ਸਮਾਪਤੀ ਹੋਣ ਵਾਲੀ ਆ। ਆਉਣ ਵਾਲੇ ਇਹ ਸਿਰਫ 10, 12, 15 ਦਿਨ ਤੱਕ ਜਿਹੜਾ ਹੈਗਾ ਨਵਾਂ ਸਾਲ 2024 ਸ਼ੁਰੂ ਹੋ ਜਾਣਾ, ਪਰ ਲੋਕਾਂ ਦੀ ਸ਼ੌਕੀਨੀ ਬਹੁਤ ਜ਼ਿਆਦਾ। ਸੋ ਦੇਖਦੇ ਰਹੋ Daily Public News.